ਅੱਜ ਜਿਹੜਾ ਫੰਕਸ਼ਨ ਕੀਤਾ ਜਾ ਰਿਹਾ ਵਾ, ਕਿੱਥੇ ਕੀਤਾ ਜਾ ਰਿਹਾ ਵਾ, ਕੀ ਨਾਮ ਹੈ ਸਕੂਲ ਦਾ ਜੀ, ਤੁਹਾਡਾ ਕੀ ਨਾਮ ਹੈ?
ਫੰਕਸ਼ਨ ਨਹੀਂ ਹੈ, ਜਸਟ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਬਾਹਰ ਰੰਗੋਲੀ ਬਣਾਈ ਆ ਬੱਚਿਆਂ ਨੇ, ਦੀਵਾਲੀ ਦਾ ਤਿਉਹਾਰ ਆ, ਬੱਚਿਆਂ ਨੂੰ ਹਰ ਤਿਉਹਾਰ ਦੀ ਮਹੱਤਤਾ ਬਾਰੇ ਦੱਸਿਆ ਜਾਂਦਾ ਸਕੂਲ ਦੇ ਵਿੱਚ।
ਹੂੰ
ਜਿਸ ਤਰ੍ਹਾਂ ਹੁਣ ਦੁਸਹਿਰਾ ਨਿਕਲ ਕੇ ਗਿਆ, ਅੱਗੇ ਦੀਵਾਲੀ ਆ ਗਈ, ਫਿਰ ਅੱਗੇ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਆ ਜਾਏਗੀ।
ਹੂੰ
ਇਹ ਸਾਡੇ ਸਕੂਲ ਦੀ ਪਰੰਪਰਾ ਰਹੀ ਹੈ, ਸਾਰੇ ਸਕੂਲਾਂ ਵਾਲੇ ਵੀ ਕਰਦੇ ਨੇ, ਅਸੀਂ ਵੀ ਇਸ ਚੀਜ਼ 'ਤੇ ਜ਼ੋਰ ਦਿੰਦੇ ਹਾਂ ਵੀ ਬੱਚਿਆਂ ਨੂੰ ਸਾਡੇ ਤਿਉਹਾਰਾਂ ਦੇ ਬਾਰੇ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ।
ਜੀ।
ਹੁਣ ਜਿਸ ਤਰ੍ਹਾਂ ਬੱਚੇ ਨੇ ਸਵੇਰ ਦੇ ਲੱਗੇ ਸੀ, ਰੰਗੋਲੀ ਬਣਾ ਰਹੇ ਸੀ ਬੱਚੇ, ਉਹਨਾਂ ਨੂੰ ਪਤਾ ਮਹੱਤਵ ਕੀ ਆ ਸਾਡੇ ਤਿਉਹਾਰ ਦਾ।
ਜੀ।
ਔਰ ਦੀਵਾਲੀ ਇੱਕ ਇੱਦਾਂ ਦਾ ਤਿਉਹਾਰ ਆ, ਉਹ ਹਿੰਦੂ ਸਿੱਖ ਕੋਈ ਵੀ ਮਜ਼ਹਬ ਦਾ ਬੰਦਾ ਹੋਵੇ, ਉਹ ਇਸ ਤਿਉਹਾਰ ਨੂੰ ਬਹੁਤ ਹਰਸ਼ੋੱਲਾਸ ਨਾਲ ਮਨਾਉਂਦਾ।
ਹੂੰ ਜੀ।
ਸੋ ਇਸੀ ਤਹਿਤ ਅਸੀਂ ਸਕੂਲ ਦੇ ਵਿੱਚ ਜਿਹੜਾ ਬੱਚਿਆਂ ਨੂੰ ਹਰੇਕ ਤਿਉਹਾਰ ਦੇ ਬਾਰੇ, ਦਿਨ ਤਿਉਹਾਰ ਦੇ ਬਾਰੇ ਦੱਸਦੇ ਹੁੰਦੇ ਹਾਂ ਵੀ ਇਹ ਭਾਈ ਤਿਉਹਾਰ ਕਿਉਂ ਆਉਂਦਾ, ਕਿਉਂ ਮਨਾਉਣਾ ਚਾਹੀਦਾ ਔਰ ਇਹਦੀ ਮਹੱਤਤਾ ਕੀ ਹੈ।
ਹੂੰ ਕਾਫੀ ਸਕੂਲ ਇੱਦਾਂ ਦੇ ਦੇਖਣ ਨੂੰ ਮਿਲਦੇ ਆ, ਜਿਹੜੇ ਦਿਨ ਤਿਉਹਾਰ ਹੁੰਦਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਆਪ ਨੂੰ ਵੀ ਇਹ ਦਿਨ ਕਿਹੜਾ ਚੱਲਦਾ, ਬੱਚਿਆਂ ਨੂੰ ਕੀ ਦੱਸਿਆ ਜਾਵੇ।
ਜੀ ਬਿਲਕੁਲ, ਮੈਂ ਕਈ ਵਾਰ ਦੇਖਦਾ ਹੁੰਦਾ, ਪਿੱਛੇ ਜਿਹੇ ਇੱਕ ਮੈਂ ਦੇਖਿਆ, ਉਹ ਸੀਗਾ ਤਾਂ ਪੰਦਰਾਂ ਅਗਸਤ, ਉਹ ਜਦੋਂ ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਨੇ ਉਹਨਾਂ ਨੂੰ ਪੁੱਛਿਆ ਟੀਚਰਸ ਨੂੰ ਵੀ ਅੱਜ ਕਿਹੜਾ ਦਿਨ ਆ ਜੀ, ਤਾਂ ਉਹ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਦੀ ਬਜਾਏ ਗਣਤੰਤਰ ਦਿਵਸ ਦੱਸੀ ਜਾ ਰਹੇ ਸੀ।
ਹੂੰ
ਸੋ ਕਈ ਵਾਰੀ ਅੱਛਾ ਇਹ ਵੀ ਨਹੀਂ ਵੀ ਉਹ ਕਿਤੇ ਜਿਹਨੂੰ ਕਹਿ ਦਈਏ ਵੀ ਆਪਾਂ ਟੰਗ ਉਹਦੀ ਸਲਿੱਪ ਕਰ ਗਈ, ਸਲਿੱਪ ਟੰਗ ਸਲਿੱਪ ਦਾ ਵੀ ਮੈਟਰ ਨਹੀਂ ਸੀਗਾ। ਤੁਹਾਡੇ ਤੋਂ ਇਲਾਵਾ ਦੋ ਚਾਰ ਲੋਕਾਂ ਨੇ ਹੋਰ ਪੁੱਛਿਆ, ਉਹ ਟੀਚਰ ਦਾ ਸੇਮ ਇਹੀ ਜਵਾਬ ਸੀ।
ਹੂੰ
ਸੋ ਤੁਹਾਡੀ ਗੱਲ ਬਿਲਕੁਲ ਵਾਜਬ ਹੈ, ਇਹ ਕਈ ਟੀਚਰ ਇੱਦਾਂ ਦੇ ਹੁੰਦੇ ਨੇ। ਮੈਂ ਦੇਖੋ ਗੱਲ ਇਹ ਆ ਵੀ ਅਸੀਂ ਕਿਸੇ ਸਕੂਲ ਨੂੰ, ਕਿਸੇ ਸੰਸਥਾ ਨੂੰ, ਕਿਸੇ ਟੀਚਰ ਨੂੰ ਅਸੀਂ ਕੰਡੈਮ ਨਹੀਂ ਕਰਦੇ, ਲੇਕਿਨ ਟੀਚਰ ਦਾ ਰੁਤਬਾ ਇੱਕ ਬਹੁਤ ਵੱਡਾ ਰੁਤਬਾ, ਇਹਨਾਂ ਨੇ ਸਮਾਜ ਨੂੰ ਸੇਧ ਦੇਣੀ ਆ ਔਰ ਬੱਚਿਆਂ ਦਾ ਇਹਨਾਂ ਨੇ ਜਿਹੜਾ ਵਾ ਭਵਿੱਖ ਬਣਾਉਣਾ।
ਹੂੰ ਜੀ। ਜੀ।
ਜੇ ਸਾਡੇ ਟੀਚਰਾਂ ਨੂੰ ਹੀ ਨਹੀਂ ਪਤਾ ਹੋਊਗਾ ਵੀ ਕੀ ਤਿਉਹਾਰ ਆ ਔਰ ਕੀ ਦਿਨ ਹੈ, ਤਾਂ ਫਿਰ ਆਪਾਂ ਬੱਚਿਆਂ ਨੂੰ ਕੀ ਦੱਸਾਂਗੇ।
ਜੀ।
ਸੋ ਸਾਡੇ ਕੋਲ ਤਾਂ ਮੋਸਟਲੀ ਜਿੰਨਾ ਸਟਾਫ ਆ, ਹਰ ਮਹੀਨੇ ਜਦੋਂ ਮੀਟਿੰਗ ਹੁੰਦੀ ਆ, ਉਹ ਤਿਉਹਾਰ ਜਿੰਨੇ ਆਉਣ ਵਾਲੇ ਹੁੰਦੇ ਆ, ਟੀਚਰ ਨੂੰ ਵੀ ਪੁੱਛੀਦਾ ਵੀ ਦੱਸੋ ਜੀ ਕੀ ਆਉਣ ਵਾਲਾ ਅੱਗੇ।
ਹੂੰ
ਜੇ ਟੀਚਰ ਨੂੰ ਪਤਾ ਹੋਊਗਾ ਤਾਂ ਹੀ ਉਹ ਬੱਚਿਆਂ ਨੂੰ ਦੱਸੂਗੀ, ਹੈ ਨਾ, ਕਿਉਂਕਿ ਇਹ ਤਾਂ ਸਾਡੇ ਜਿਹੜੇ ਵਿੱਦਿਆ ਦੇ ਮੰਦਰ ਨੇ, ਇੱਥੋਂ ਹੀ ਬੱਚਿਆਂ ਨੂੰ ਅੱਗੇ ਜਿਹੜਾ ਸਾਰਾ ਕਾਲਜ ਜਾਣਾ, ਬੱਚੇ ਨੇ ਕਿਸੇ ਇੰਸਟੀਚਿਊਟ 'ਚ ਜਾਣਾ, ਜੇ ਚੰਗਾ ਉਹਦੇ ਕੋਲੇ ਬੈਲੈਂਸ ਹੋਊਗਾ, ਬੱਚੇ ਕੋਲ ਬੈਲੈਂਸ ਤੋਂ ਭਾਵ ਆ ਉਹਦੀ ਐਜੂਕੇਸ਼ਨ ਬੈਲੈਂਸ ਰਹੂਗੀ, ਤਾਂ ਹੀ ਉਹ ਬੱਚਾ ਜਿਹੜਾ ਅੱਗੇ ਵੱਧ ਸਕੂ।
ਜੀ ਜੀ ਜੀ। ਹੂੰ ਜੀ। ਇੱਕ ਬੱਚੇ ਨਾਲ ਗੱਲਬਾਤ ਕੀਤੀ ਗਈ ਸੀ, ਮੈਂ ਆਪਣੇ ਰਾਜੇ ਉਰੇ ਤੋਂ ਪੜ੍ਹਦੇ ਹੋ ਕਿ ਮੈਡਮਾਂ ਤੁਹਾਡੇ ਟੀਚਰ ਆ, ਤੁਹਾਨੂੰ ਕਿਸ ਤਰ੍ਹਾਂ ਗਾਈਡ ਕਰਦੀਆਂ ਨੇ? ਉਹਨੇ ਬੱਚੇ ਨੇ ਕਿਹਾ, ਸ- ਅਸੀਂ ਗਾਈਡ ਇਸ ਤਰ੍ਹਾਂ ਕਰਦੀ ਜਿਵੇਂ ਸਾਡੀ ਮਾਂ ਸਾਨੂੰ ਗਾਈਡ ਕਰਦੀ ਹੈ, ਤਾਂ ਉਸ ਤਰ੍ਹਾਂ ਸਾਨੂੰ ਲੱਗਦਾ ਵਾ।
ਵੀ ਬਿਲਕੁਲ, ਜੇ ਦੇਖੋ ਇਹ ਰਿਸ਼ਤਾ ਹੈ ਪੇਰੈਂਟਸ ਦਾ, ਟੀਚਰ ਦਾ, ਬੱਚਿਆਂ ਦਾ। ਇੱਕ ਮਾਂ-ਬਾਪ ਨੇ ਬੱਚਿਆਂ ਨੂੰ ਜਨਮ ਦੇ ਤਾ, ਸਾਡੇ ਕੋਲ ਬੱਚੇ ਆ ਗਏ, ਅਸੀਂ ਸਕੂਲ 'ਚ ਜਿੰਨੀ ਦੇਰ ਤੱਕ ਬੱਚਾ, ਅਸੀਂ ਮਾਂ-ਬਾਪ ਆ ਉਹਨਾਂ ਦੇ, ਹਨਾ, ਅਸੀਂ ਉਹਨਾਂ ਨੂੰ ਐਜੂਕੇਟ ਕਰਨਾ, ਅਸੀਂ ਚੰਗੀ ਮਾੜੀ ਗੱਲ ਅਸੀਂ ਬੱਚਿਆਂ ਨੂੰ ਸਮਝਾਉਣੀ ਆ, ਬੈਡ ਟੱਚ, ਗੁੱਡ ਟੱਚ ਕੁੜੀਆਂ ਨੂੰ ਅਸੀਂ ਦੱਸਣਾ, ਬੱਚਿਆਂ ਨੂੰ ਅਸੀਂ ਸਮਝਾਉਣਾ।
ਜੀ। ਜੀ।
ਇਹ ਸਾਡਾ ਮੁੱਢਲਾ ਫਰਜ਼ ਆ ਹਰੇਕ ਇੰਸਟੀਚਿਊਟ ਦਾ ਜਿਹੜੇ ਐਜੂਕੇਸ਼ਨ ਦੀ ਲਾਈਨ 'ਚ ਹੈਗੇ ਨੇ।
ਜੀ।
ਹੁਣ ਕਈ ਲੋਕਾਂ ਨੇ ਵਪਾਰ ਬਣਾਇਆ ਹੋਇਆ ਇਸ ਚੀਜ਼ ਨੂੰ, ਹਾਲਾਂਕਿ ਇਹ ਵਪਾਰ ਦਾ ਧੰਦਾ ਕਰਨ ਦਾ ਮੈਟਰ ਨਹੀਂ ਹੈਗਾ ਸਕੂਲਾਂ ਦੇ ਵਿੱਚ, ਠੀਕ ਹੈ। ਤੁਸੀਂ ਐਜੂਕੇਸ਼ਨ ਦਿਓ, ਵਧੀਆ ਢੰਗ ਨਾਲ ਦਿਓ, ਟੀਚਰਾਂ ਨੂੰ ਸਸਤੀ ਤਨਖਾਹਾਂ ਵਧੀਆ ਦੇ ਦਿਓ, ਮਤਲਬ ਕਿ ਆਈ ਚਲਾਈ ਵਾਲਾ ਕੰਮ ਹੋਵੇ।
ਹੂੰ।
ਇਹਨੂੰ ਤੁਸੀਂ ਵਪਾਰ ਨਾ ਬਣਾਓ, ਜ਼ਰੀਆ ਨਾ ਬਣਾਓ, ਜਿਹਦੇ ਨਾਲ ਕਿ ਮਹਿੰਗਾਈ ਦੇ ਦੌਰ ਦੇ ਵਿੱਚ ਐਜੂਕੇਸ਼ਨ ਹੋਰ ਮਹਿੰਗੀ ਹੋ ਜਾਵੇ।
ਤੁਹਾਡੇ ਕੋਲ ਬੱਚਾ ਕਿੰਨਵੀਂ ਕਲਾਸ ਤੋਂ ਲੈ ਕੇ ਕਿੰਨਵੀਂ ਕਲਾਸ ਤੱਕ ਹੈਗਾ?
ਸਾਡੇ ਕੋਲ ਜੀ ਨਰਸਰੀ ਤੋਂ ਲੈ ਕੇ ਦਸਵੀਂ ਤੱਕ ਦੀ ਜਿਹੜੀ ਮਾਨਤਾ ਪ੍ਰਾਪਤ ਹੈ ਸਕੂਲ ਦੀ।
ਜੀ।
ਔਰ ਇੱਕ ਵੱਡੀ ਗੱਲ ਤੁਹਾਨੂੰ ਮੈਂ ਵਿਸ਼ੇਸ਼ ਤੌਰ ਤੇ ਦੱਸਣੀ ਚਾਹ ਦਿੰਦਾ ਵੀ ਜਿਹੜੇ ਬੱਚੇ ਨੇ ਉਹ ਸਾਡੇ ਕੋਲੇ ਹੰਡਰਡ ਪਰਸੈਂਟ ਰਿਜ਼ਲਟ ਆ ਜਿਹੜਾ ਪੰਜਵੀਂ ਦਾ, ਅੱਠਵੀਂ ਦਾ, ਦਸਵੀਂ ਦਾ, ਬੋਰਡ ਦਾ ਹੰਡਰਡ ਪਰਸੈਂਟ ਰਿਜ਼ਲਟ ਹੁੰਦਾ, ਇੱਕ ਵੀ ਬੱਚਾ ਫੇਲ ਨਹੀਂ ਹੁੰਦਾ ਸੀ।
ਸਰ, ਬੱਚਿਆਂ ਨੂੰ ਕੀ ਸੰਦੇਸ਼ਾ ਸੰਦੇਸ਼ਾ ਦੇਣਾ ਚਾਹੋਗੇ ਪਟਾਕਿਆਂ ਬਾਰੇ?
ਮੈਂ ਤਾਂ ਪਹਿਲਾਂ ਹੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰ ਚੁੱਕਾ ਵੀ ਗ੍ਰੀਨ ਦੀਵਾਲੀ ਮਨਾਓ। ਜੇ ਪਟਾਕੇ ਚਲੋ ਚਲਾਣੇ ਹੀ ਨੇ ਬੱਚਿਆਂ ਨੇ, ਚਲੋ ਕੋਈ ਹਲਕਾ ਫੁਲਕਾ ਤੁਸੀਂ ਆਪਣਾ ਸ਼ੁਗਲ ਮੇਲਾ ਕਰ ਸਕਦੇ ਹੋ। ਅੱਜ ਕੱਲ੍ਹ ਤੇ ਪਟਾਕੇ ਵੀ ਬਹੁਤ ਜ਼ਿਆਦਾ ਹਾਰਮਫੁਲ ਆ ਗਏ ਨੇ, ਜਿਹੜੇ ਕਿ ਨੋਇਸ, ਆਵਾਜ਼ ਵੀ ਬਹੁਤ ਜ਼ਿਆਦਾ ਕਰਦੇ ਨੇ ਔਰ ਪੋਲੂਸ਼ਨ ਵੀ ਬਹੁਤ ਜ਼ਿਆਦਾ। ਫਿਰ ਉਹਦੇ ਨਾਲ ਵੱਡੀ ਗੱਲ ਕੀ ਹੈ ਵੀ ਬੱਚਿਆਂ ਨੂੰ ਵੀ ਚਲਾਉਣ 'ਚ ਖਤਰਾ ਉਹਦੇ ਨਾਲ ਹੈਗਾ। ਸੋ ਸਾਡੀਆਂ ਮਾਵਾਂ, ਭੈਣਾਂ, ਬੀਬੀਆਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਰੇਸ਼ਮੀ ਸੂਟ, ਇੱਦਾਂ ਦੇ ਸੂਟ ਨਾ ਪਾਇਓ ਜਿਹਨੂੰ ਅੱਗ ਛੇਤੀ ਫੜ ਲਵੇ, ਔਰ ਕੋਟਨ ਦੇ ਸੂਟ ਪਾ ਕੇ ਰੱਖੋ। ਬੱਚਿਆਂ ਨੂੰ ਵੀ ਆਪਣਿਆਂ ਨੂੰ ਆਪਣੇ ਕੋਲ ਰੱਖੋ ਹਮੇਸ਼ਾ। ਆਹੀ ਇੱਕ ਰਾਤ ਹੁੰਦੀ ਹੈ ਜਿਹੜੀ ਪਟਾਕਿਆਂ ਦੀ, ਬਹੁਤ ਜ਼ਿਆਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਸੋ ਇਹ ਤੋਂ ਵੀ ਬਚਣ ਦੀ ਲੋੜ ਆ। ਬਹੁਤ ਬਹੁਤ ਮਿਹਰਬਾਨੀ।
ਕੀ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਲੁਧਿਆਣਾ ਕੀ ਜੀ, ਸਾਰੇ ਪੰਜਾਬ ਨੂੰ, ਸਾਰੇ ਭਾਰਤ ਵਾਲ ਵਾਸੀਆਂ ਨੂੰ ਹੀ ਮੈਸੇਜ ਆ ਵੀ ਦੇਖੋ, ਪੋਲੂਸ਼ਨ ਘਟਾਓ। ਸਾਡੀ ਜਿਹੜੀ ਓਜ਼ੋਨ ਲੇਅਰ ਆ, ਸਾਡਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਆ, A Q I ਉਹਨੂੰ ਕਹਿੰਦੇ ਆ, ਉਹ ਵੀ ਬਹੁਤ ਉੱਪਰ ਚਲੇ ਗਿਆ। ਸੋ ਇਹਨੂੰ ਸਾਨੂੰ ਥੱਲੇ ਲਿਆਉਣ ਦੀ ਲੋੜ ਆ। ਤਾਂ ਕਿਰਪਾ ਕਰਕੇ ਦੇਖੋ, ਜਦੋਂ ਆਹ ਲੱਗਿਆ ਸੀ ਕਰੋਨਾ ਬੰਦ ਹੋਇਆ ਆ, ਜਲੰਧਰ ਤੋਂ ਸਾਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਦਿਖਦੀਆਂ ਸੀ, ਇੰਨਾ ਸਾਫ਼ ਹੋ ਗਿਆ ਸੀਗਾ।
ਬਿਲਕੁਲ ਬਿਲਕੁਲ।
ਤਾਂ ਉਹ ਕੀ ਸੀਗਾ ਵੀ ਪੋਲੂਸ਼ਨ ਨਹੀਂ ਸੀ ਹੋਇਆ। ਤੋ ਇਹੀ ਚੀਜ਼ ਸਾਡੇ ਚ ਆਉਣੀ ਚਾਹੀਦੀ ਆ ਵੀ ਜਿਹੜਾ ਸਾਡਾ ਅ, ਦੇਸ਼ ਆ, ਪੰਜਾਬ ਆ, ਸਾਡਾ ਸ਼ਹਿਰ ਆ, ਇਹ ਸਾਫ਼ ਸੁਥਰਾ ਹੋਣਾ ਚਾਹੀਦਾ। ਇਹਨੂੰ ਪੋਲੂਸ਼ਨ ਤੋਂ ਰਹਿਤ ਕਰੀਏ ਤਾਂ ਹੀ ਗੱਲ ਬਣੇਗੀ।
ਠੀਕ ਹੈ ਸਰ।
Thank you ਜੀ, thank.
क्या नाम है?
My name is Gurleen Kaur. मैं doctor A V M public school में टीच करती हूँ। I am a commerce teacher. So मैं सबको यही विश करना चाहूँगी, wish you very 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 happy Diwali, happy clean and green Diwali. ज़्यादा से ज़्यादा लोग अपने घरों में दिया, मतलब रोशनी जो है वो चलाएं, लेकिन पटाखे चलाएं, लेकिन इतने नहीं भी जिससे प्रदूषण फैले या लोगों को नुकसान। बस यही कहना चाहूँगी कि पेड़ पौधे लगाओ, अच्छे से हैप्पी क्लीन ग्रीन दिवाली मनाइए। Thank you so much.